ਓ ਭਗਵਾਨ ਕਮਾਨਸਿਆ ਭਾਵੇਂ 50 ਹਜ਼ਾਰ ਰੁਪਏ ਆਫੀਰ ਕਰ ਦੇ ਨਸ਼ਾ ਬੰਦ ਨਹੀਂ ਹੋ ਸਕਦਾ ਜਾ ਮੈਂ ਰਾਜਨੀਤੀ ਛੱਡ ਜੂੰਗਾ ਜੇ ਤੂੰ ਨਸ਼ਾ ਬੰਦ ਕਰ ਦਿੱਤਾ ਐਡਾ ਵੱਡਾ ਫੈਸਲਾ ਇਹ ਕਾਂਗਰਸ ਵੀ ਨਹੀਂ ਕਰ ਸਕਦੀ ਹੈਲੋ ਕੱਲ ਨੂੰ ਇੱਥੇ ਆਵੇ ਮੈਂ ਸਾਡਾ ਅਮਰਿੰਦਰ ਸਿੰਘ ਆਇਆ ਉਹਨੇ ਗੁੜਕਾ ਹੱਥ 'ਚ ਫੜ ਲਿਆ ਵੀ ਮੈਂ ਕਾਂਗਰਸ ਵੀ ਨਸ਼ਾ ਨਹੀਂ ਬੰਦ ਕਰ ਸਕਦੀ ਕਾਲੀ ਦਲ ਇਹ ਲੈ ਕੇ ਆਇਆ ਸੀ ਇਹ ਚਿੱਟਾ ਸਮੈਕ ਕਾਲੀ ਦਲ ਦਾ ਇੱਕ ਬੰਦਾ ਲੈ ਕੇ ਆਇਆ ਸੀ ਪਰ ਚੱਲੀ ਜਾ ਰਿਹਾ ਇਹ ਬੰਦ ਨਹੀਂ ਹੋ ਸਕਦਾ ਇਹ ਬੰਦ ਕਿਵੇਂ ਹੋ ਸਕਦਾ ਸੁਣ ਲਓ ਸੁਣੋ ਭਾਈ ਧਾਖੇ ਆਵੇਓ ਸੁਣੋ ਇੱਕ ਤਾਂ ਨੌਜਵਾਨ ਮੁੰਡਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਮੁੰਡਾ 9 ਵਜੇ ਤੜਕੇ ਬੱਸ ਤੇ ਚੜਕੇ ਨੌਕਰੀ ਜਾਵੇ ਤੇ ਸ਼ਾਮ ਨੂੰ 5 ਵਜੇ ਆਵੇ ਉਹ ਮੇਲਾ ਰਹਿਣਾ ਘਟੇ ਤੇ ਫੇਰ ਨਸ਼ਾ ਘਟ ਸਕਦਾ ਬੰਦ ਨਹੀਂ ਹੋ ਸਕਦਾ ਸੁਣੋ ਦੂਜੀ ਗੱਲ ਕਿਵੇਂ ਹੋ ਸਕਦਾ ਪੱਤਰਕਾਰ ਖੜੇ ਐ ਮੈਂ ਗਿਆ ਸਮੈਕ ਪੀਣ ਵਾਲੇ ਦੀ ਮਾਂ ਕੋਲੇ ਤੇ ਉਹ ਕੋਲੇ ਚਿੱਟਾ ਲਾਉਣ ਵਾਲੇ ਦੇ ਮਾਂ ਪਿਓ ਕੋਲੇ ਪੀਕਾ ਲਾਉਣ ਵਾਲੇ ਮਾਂ ਪਿਓ ਕੋਲੇ ਕਈਆਂ ਕੋਲੇ 50 ਘਰਾਂ 'ਚ ਗਿਆ ਮੈਂ ਪੁੱਛਿਆ ਮੁੰਡਾ ਕਿੰਨੇ ਕਿਰਦਾ ਲਾਉਂਦਾ ਸੀ ਕਹਿੰਦੇ ਤਿੰਨ ਕਿਸਾ ਹੋਗੇ ਕੋਈ ਕਹਿੰਦਾ ਢਾਈ ਸਾਲ ਤੇ ਇਹ ਚਟਾਸਮੈਗ ਦੇ ਟੀਕੇ ਦੀ ਉਮਰ ਹੈ 3 ਤੋਂ ਸਵਾ 3 ਸਾਲ ਮਰ ਜਾਂਦਾ ਜਿਹਰੇ ਸੰਗ ਚੋਂ ਲੰਘ ਗਿਆ ਮੇਰੀ ਗੱਲ ਸਹੀ ਹੈ ਫੇਰ ਮੈਂ ਗਿਆ ਫੀਮ ਵਾਲੇ ਦੇ ਘਰੇ ਫੀਮ ਜਿਹੜੇ ਖਾਂਦੇ ਉਹਨਾਂ ਨੂੰ ਪੁੱਛਿਆ ਭਾਈ ਦੱਸਿਓ ਕਿਤੇ ਸਾਡਾ ਬੁੜਾ ਤਾਂ 40 ਸਾਲਾਂ ਦਾ ਖਾਈ ਜਾਂਦਾ ਹੈ ਸਾਡਾ ਪਿਓ 25 ਸਾਲ ਦੇ ਡੋਡੇ ਖਾਂਦਾ ਹੈ ਮੈਂ ਮੁਕਸਰ ਦਾ ਰਹਿਣ ਆ ਰਹਾ ਤੇ ਮੇਰੇ ਹਲਕਾ ਲੰਬੀ ਨਾਲ ਲੱਗ ਜਾਂਦਾ ਜਿਹੜਾ ਬਾਦਲ ਦਾ ਏਰੀਆ ਉੱਥੇ ਚਿੱਟਾ ਤੇ ਸਮੈਕ ਨਹੀਂ ਹੈ ਟੀਕਾ ਵੀ ਨਹੀਂ ਹੈ ਮੈਂ ਕਿਹਾ ਯਾਰ ਗੱਲ ਕੀ ਹੈ ਬਾਬਿਆਂ ਨੇ ਮੈਨੂੰ ਦੱਸਿਆ ਮੈਂ ਤਾਂ ਜਮੇਰੀ ਤਾਂ ਉਮਰ 46 ਸਾਲ ਹੈ ਬਾਬੇ ਕਹਿੰਦੇ Rajasthan ਚ ਪੋਸਟ ਦੇ ਠੇਕੇ ਖੁੱਲੇ ਹੁੰਦੇ ਸੀ ਤੇ ਅਸੀਂ ਉਧਰੋਂ ਪੋਸਟ ਲਿਆਉਂਦੇ ਸੀ ਇਸ ਕਰਕੇ ਸਾਨੂੰ ਚਿੱਟੇ ਦੀ ਇੱਥੇ ਲੋੜ ਹੀ ਨਹੀਂ ਪਈ ਸਾਡੇ ਲੋਕਾਂ ਨੂੰ ਬੋਲੋ ਕੰਮ ਲੋਡ ਜਿਆਦੇ ਕਰਦੇ ਸੀ ਮਰਿਆ ਕੋਈ ਨਹੀਂ ਮੈਂ ਕੱਲ ਮੈਂ ਕਈ ਦਿਨਾਂ ਦਾ ਹੋਕਾ ਦਿਨਾਂ ਫਿਰਦਾ ਮੈਂ ਮੈਂ ਸ਼ਰਾਬ ਵੀ ਨਹੀਂ ਪੀਂਦਾ ਮੈਂ ਕਿਸੇ ਨਸ਼ੇ ਦੀ ਹੰਮੀ ਨਹੀਂ ਪਰਦਾ ਕੋਈ ਕਹਿੰਦਾ ਅਫਗਾਨਿਸਤਾਨ ਬਣਾ ਦਿਓ ਕਿ ਅਫਗਾਨਿਸਤਾਨ ਦੇ ਵਿੱਚ ਹੋਰ ਬੜੀਆਂ ਦਿੱਕਤਾਂ ਇਹ ਜਾਨ ਲੈਵਾ ਨਸ਼ੇ ਨਹੀਂ ਹੈ ਇਹ ਬੰਦੇ ਦੀ ਜਾਨ ਨਹੀਂ ਲੈਂਦੇ ਜਿਵੇਂ ਕੈਨੇਡਾ ਹੈ ਕੈਨੇਡਾ ਚ ਮਰਵਾਣਾ ਉਹਨਾਂ ਨੇ ਲੀਗਲਾਈਜ਼ ਕਰਤਾ ਥੇਕੇ ਖੋਲਤੇ ਗੋਲੀਆਂ ਮਿਲਦੀਆਂ ਟੌਫੀਆਂ ਉਹ ਲੈ ਲੈਂਦੇ ਆ ਲੋਕ ਤੇ ਖਾ ਕੇ ਆਪਦਾ ਸਰੀਰ ਨੂੰ ਅਨੇਕ ਡੋਜ਼ ਮਿਲ ਜਾਂਦੀ ਹੈ ਜਿਹੜਾ 30 ਸਾਲ ਦਾ ਜਾਂ 4 ਸਾਲ ਦਾ ਨਸ਼ਾ ਕਰ ਰਿਹਾ ਉਹਨੂੰ ਘੱਟ ਮਾਰੂ ਨਸ਼ੇ ਤੇ ਸ਼ਿਫਟ ਕੀਤਾ ਜਾ ਸਕਦਾ ਹੈ ਮਾਰਾ ਨਾਲ ਡਾਕਟਰਾਂ ਨਾਲ ਚਰਚਾ ਕਰਨ ਦੇ ਬਾਅਦ ਜਾ ਨਹੀਂ ਛੱਡੀ ਜਾ ਸਕਦੀ ਹੌਲੀ ਹੌਲੀ ਚਿੱਟੇ ਤੋਂ ਇਸ ਪਾਸੇ ਤੇ ਇਸ ਪਾਸਿਓ ਫਿਰ ਹੌਲੀ ਹੌਲੀ ਸਾਫ ਸੁਥਰਾ ਬੱਚੇ ਤਾਂ ਵਚਣਗੇ ਗੱਲੀ ਬਾਤੀ ਕਹਿ ਦਿਆ ਰਾਤ ਨੂੰ ਨਸ਼ਾ ਵਤ ਕਰ ਦਿਆਂਗੇ ਮੈਨੂੰ ਮੁੱਖ ਮੰਤਰੀ ਬਣਾ ਦਿਓ ਕਿਹੜਾ ਕਰ ਦੂਗਾ ਬਈ ਇਹੋ ਜੀਆਂ ਝੂਠੀਆਂ ਗੱਲਾਂ ਹੁਣ ਚੱਲਣੀਆਂ ਨਹੀਂ